ਅੱਜ ਅਸੀਂ ਬਣਾਵਾਂਗੇ ਅਰਬੀ ਦੇ ਪਕੌੜਿਆਂ ਦੀ ਬਹੁਤ ਹੀ ਟੇਸਟੀ ਰੈਸਪੀ, ਜਿਸ ਨੂੰ ਕਿ ਅਸੀਂ ਬਿਲਕੁਲ ਪੰਜਾਬੀ ਸਟਾਈਲ ਨਾਲ ਬਣਾਵਾਂਗੇ, ਜਿਸ ਤਰ੍ਹਾਂ ਕਿ ਪੰਜਾਬੀ ਅਰਬੀ ਦੇ ਬਹੁਤ ਹੀ ਟੇਸਟੀ ਤੇ ਚਟਪਟੇ ਪਕੌੜੇ ਬਣਦੇ ਨੇ। ਇਹ ਬਹੁਤ ਹੀ ਟੇਸਟੀ ਰੈਸਪੀ ਹੈ। ਅਗਰ ਤੁਸੀਂ ਅਰਬੀ ਦੀ ਸਬਜ਼ੀ ਨਹੀਂ ਖਾਣਾ ਚਾਹੁੰਦੇ ਜਾਂ ਤੁਹਾਡੇ ਬੱਚੇ ਨਹੀਂ ਖਾਣਾ ਚਾਹੁੰਦੇ, ਤਾਂ ਉਹਨਾਂ ਨੂੰ ਇੱਕ ਵਾਰ ਜ਼ਰੂਰ ਅਰਬੀ ਦੇ ਪਕੌੜੇ ਬਣਾ ਕੇ ਦਿਓ, ਬੱਚੇ ਜ਼ਰੂਰ ਤੋਂ ਖਾਣਗੇ। ਬਹੁਤ ਹੀ ਟੇਸਟੀ ਤੇ ਅਲੱਗ ਵਾਲੀ ਰੈਸਪੀ ਹੈ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਤੁਸੀਂ ਇੱਕ ਵਾਰ ਜ਼ਰੂਰ ਤੋਂ ਇਸ ਰੈਸਪੀ ਨੂੰ ਟਰਾਈ ਕਰਨਾ। ਬਹੁਤ ਹੀ ਟੇਸਟੀ ਤੇ ਅਮੇਜ਼ਿੰਗ ਫਟਾਫਟ ਬਣਨ ਵਾਲੀ ਰੈਸਪੀ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ, ਤੇ ਮੇਰੀ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਅਰਬੀ ਦੇ ਕਰਾਰੇ ਚਟਪਟੇ ਪੰਜਾਬੀ ਸਟਾਈਲ ਪਕੌੜੇ ਬਣਾਉਂਦੇ ਹਾਂ, ਤੇ ਇਹਦੇ ਲਈ ਮੈਂ ਸਭ ਤੋਂ ਪਹਿਲਾਂ ਪੰਜ ਸੌ ਗ੍ਰਾਮ ਅਰਬੀ ਲਈ ਹੈ, ਯਾਨੀ ਕਿ ਅੱਧਾ ਕਿਲੋ ਅਰਬੀ ਲਈ ਹੋਏਗੀ। ਤੁਸੀਂ ਵੱਧ ਜਾਂ ਘੱਟ ਕੁਆਂਟਿਟੀ ਵਿੱਚ ਵੀ ਅਰਬੀ ਦੇ ਪਕੌੜੇ ਬਣਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਜੋ ਆਪਾਂ ਅਰਬੀ ਹੈ ਨਾ, ਉਹਨੂੰ ਉਬਾਲਣਾ ਹੈ, ਤੇ ਪ੍ਰੈਸ਼ਰ ਕੁੱਕਰ ਰੱਖ ਕੇ ਉਹਦੇ ਵਿੱਚ ਅਸੀਂ ਜੋ ਸਾਰੀ ਸਾਡੀ ਅਰਬੀ ਹੈ ਨਾ, ਪਹਿਲਾਂ ਉਹਨੂੰ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲੈਣਾ ਹੈ, ਤੇ ਪਾਣੀ ਪਾ ਕੇ ਤੇ ਆਪਾਂ ਇਹਨੂੰ ਉਬਾਲਾਂਗੇ। ਪਾਣੀ ਤੁਸੀਂ ਓਨਾ ਕੁ ਪਾਉਣਾ ਹੈ ਕਿ ਜੋ ਅਰਬੀ ਹੈ ਚੰਗੀ ਤਰ੍ਹਾਂ ਦੇ ਪੂਰੀ ਤਰ੍ਹਾਂ ਇਸ ਦੇ ਵਿੱਚ ਡੁੱਬ ਜਾਏ, ਡਿੱਪ ਹੋ ਜਾਣੀ ਚਾਹੀਦੀ ਹੈ ਪੂਰੀ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਜਦੋਂ ਅਰਬੀ ਹੈ ਨਾ, ਉਹਨੂੰ ਹੁਣ ਆਪਾਂ ਢੱਕਣ ਲਗਾ ਲੈਣਾ ਤੇ ਆਪਾਂ ਪ੍ਰੈਸ਼ਰ ਕੁੱਕਰ ਦੇ ਉੱਤੇ ਇਹਨੂੰ ਉਬਾਲਣਾ ਹੈ। ਬਹੁਤ ਜ਼ਿਆਦਾ ਨਹੀਂ ਅਸੀਂ ਇਹਨੂੰ ਉਬਾਲਣਾ, ਬਿਲਕੁਲ ਮੈਸ਼ੀ ਨਹੀਂ ਹੋ ਜਾਣੀ ਚਾਹੀਦੀ, ਥੋੜ੍ਹੀ ਜਿਹੀ ਹਲਕੀ ਜਿਹੀ ਇਹਨੂੰ ਆਪਾਂ ਫਿਰ ਉਬਾਲਣਾ ਹੈ, ਬਿਲਕੁਲ ਮੈਸ਼ ਹੋਣ ਵਾਲੀ ਨਹੀਂ ਉਬਾਲਣਾ ਹੈ, ਕਿਉਂਕਿ ਆਪਾਂ ਇਹਦੇ ਪਕੌੜੇ ਬਣਾਉਣੇ ਨੇ, ਫਰਾਈ ਕਰਨ ਵਿੱਚ ਵੀ ਇਹਨੇ ਥੋੜ੍ਹਾ ਜਿਹਾ ਪੱਕ ਜਾਣਾ ਹੈ। ਤੇ ਆਪਾਂ ਇਹਨੂੰ ਵਿਸਲ ਲਗਾ ਲੈਂਦੇ ਹਾਂ ਇੱਕ ਦਿਨ, ਤੇ ਉਹ ਤੋਂ ਬਾਅਦ ਆਪਾਂ ਜੋ ਇਹਦਾ ਕੁੱਕਰ ਹੈ ਉਹਨੂੰ ਖੋਲ੍ਹ ਕੇ ਉਹਦਾ ਪ੍ਰੈਸ਼ਰ ਰਿਲੀਜ਼ ਕਰ ਲੈਂਦੇ ਹਾਂ। ਤੇ ਆਪਾਂ ਜੋ ਅਰਬੀ ਹੈ ਉਹਨੂੰ ਪਹਿਲੇ ਚੈੱਕ ਕਰਦੇ ਹਾਂ ਕਿ ਚੰਗੀ ਤਰ੍ਹਾਂ ਜੋ ਸਾਡੀ ਅਰਬੀ ਉਬਲ ਗਈ ਹੈ ਕਿ ਨਹੀਂ। ਤੁਸੀਂ ਦੇਖ ਸਕਦੇ ਹੋ ਜੋ ਸਾਡੀ ਅਰਬੀ ਹੈ ਪ੍ਰੋਪਰਲੀ ਬੋਇਲ ਹੋ ਗਈ ਹੈ। ਮੈਂ ਫੋਕ ਦੇ ਨਾਲ ਉਹਨੂੰ ਚੈੱਕ ਕਰ ਲਿਆ। ਉਸ ਤੋਂ ਬਾਅਦ ਥੋੜ੍ਹਾ ਜਿਹਾ ਮੈਨੂੰ ਠੰਡਾ ਕਰ ਲਵਾਂਗੀ, ਪਾਣੀ ਨਿਕਾਲ ਕੇ ਉਹਨੂੰ ਡਰੇਨ ਕਰ ਲਿਆ। ਤੇ ਉਸ ਤੋਂ ਬਾਅਦ ਜਦੋਂ ਥੋੜ੍ਹੀ ਜਿਹੀ ਹਲਕੀ ਜਿਹੀ ਠੰਡੀ ਹੋ ਜਾਏਗੀ ਨਾ, ਫਿਰ ਉਹਨੂੰ ਆਪਾਂ ਆਰਾਮ ਨਾਲ ਛਿੱਲ ਸਕਦੇ ਹਾਂ। ਤੇ ਜੋ ਸਾਡੀ ਅਰਬੀ ਹੈ ਸਾਰੀ ਨੂੰ ਆਪਾਂ ਛਿੱਲ ਲੈਣਾ ਹੈ, ਬਹੁਤ ਈਜ਼ਲੀ ਛਿੱਲੀ ਜਾਂਦੀ ਹੈ। ਅਗਰ ਤੁਸੀਂ ਬਹੁਤ ਜ਼ਿਆਦਾ ਉਬਾਲ ਦੋਗੇ ਨਾ, ਫਿਰ ਥੋੜ੍ਹੀ ਮੈਸ਼ੀ ਹੋ ਜਾਏਗੀ, ਫਿਰ ਈਜ਼ਲੀ ਨਹੀਂ ਛਿੱਲੀ ਜਾਏਗੀ। ਤੁਸੀਂ ਦੇਖ ਸਕਦੇ ਹੋ ਬਹੁਤ ਆਰਾਮ ਦੇ ਨਾਲ ਛਿਲਕਾ ਉਤਰ ਰਿਹਾ ਹੈ, ਤੇ ਜਿੰਨੀ ਉਬਲਣੀ ਚਾਹੀਦੀ ਹੈ ਉਨੀ ਹੀ ਬਿਲਕੁਲ ਪ੍ਰੋਪਰ ਬਹੁਤ ਵਧੀਆ ਉਬਲ ਗਈ ਹੈ। ਜ਼ਿਆਦਾ ਆਪਾਂ ਕੱਚੀ ਵੀ ਨਹੀਂ ਰੱਖੀ ਹੈ ਤੇ ਜ਼ਿਆਦਾ ਆਪਾਂ ਇਹਨੂੰ ਬਿਲਕੁਲ ਮੈਸ਼ੀ ਉਬਾਲਿਆ ਵੀ ਨਹੀਂ ਹੈ, ਕਿਉਂਕਿ ਆਪਾਂ ਇਹਦੇ ਪਕੌੜੇ ਬਣਾਉਣੇ ਨੇ, ਜ਼ਿਆਦਾ ਮੈਸ਼ੀ ਹੋ ਜਾਏਗੀ ਨਾ ਫਿਰ ਪਕੌੜੇ ਵਧੀਆ ਨਹੀਂ ਬਣਨਗੇ। ਤੇ ਥੋੜ੍ਹੀ ਜਿਹੀ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਮੈਂ ਰੱਖੀ ਹੈ ਨਾ, ਇਸੇ ਤਰ੍ਹਾਂ ਹੀ ਤੁਸੀਂ ਜੋ ਅਰਬੀ ਹੈ ਨਾ ਰੱਖਣੀ ਹੈ।
ਥੋੜ੍ਹੀ ਜਿਹੀ ਇਸ ਤਰ੍ਹਾਂ ਖੜ੍ਹੀ ਖੜ੍ਹੀ ਰਹਿਣੀ ਚਾਹੀਦੀ ਹੈ। ਅਤੇ ਆਪਾਂ ਜੋ ਸਾਰੀ ਅਰਬੀ ਹੈ ਉਹਨੂੰ ਇਸੇ ਤਰ੍ਹਾਂ ਹੀ ਛਿੱਲ ਲੈਂਦੇ ਹਾਂ। ਮੈਂ ਸਾਰੀ ਅਰਬੀ ਨੂੰ ਪ੍ਰੋਪਰ ਉਸੇ ਤਰ੍ਹਾਂ ਛਿਲਕੇ ਉਤਾਰ ਕੇ ਅਤੇ ਛਿੱਲ ਲੈਣਾ ਹੈਗਾ। ਜੋ ਅਰਬੀ ਦੇ ਪਕੌੜੇ ਨੇ ਨਾ, ਬਹੁਤ ਹੀ ਟੇਸਟੀ ਬਣਦੇ ਨੇ, ਸਾਰੇ ਪਕੌੜਿਆਂ ਨਾਲੋਂ ਬਹੁਤ ਜ਼ਿਆਦਾ ਡਿਫਰੈਂਟ ਹੁੰਦੇ ਨੇ ਅਤੇ ਬਹੁਤ ਹੀ ਟੇਸਟੀ ਲੱਗਦੇ ਨੇ ਅਤੇ ਬਹੁਤ ਹੀ ਸਿੰਪਲ ਹੈ, ਫਟਾਫਟ ਬਣ ਕੇ ਤਿਆਰ ਹੋ ਜਾਂਦੇ ਨੇ। ਅਗਰ ਤੁਹਾਡਾ ਅਰਬੀ ਦੀ ਸਬਜ਼ੀ ਖਾਣ ਨੂੰ ਨਹੀਂ ਦਿਲ ਕਰਦਾ ਜਾਂ ਬੱਚੇ ਨਹੀਂ ਖਾਂਦੇ ਨਾ, ਤਾਂ ਇੱਕ ਵਾਰ ਤੁਸੀਂ ਉਹਨਾਂ ਨੂੰ ਇਹ ਪਕੌੜੇ ਬਣਾ ਕੇ ਦੇਣਾ ਅਤੇ ਉਹਨਾਂ ਨੂੰ ਪਤਾ ਹੀ ਨਹੀਂ ਚੱਲੇਗਾ ਕਿ ਇੰਨੇ ਟੇਸਟੀ ਪਕੌੜੇ ਬਣ ਕੇ ਤਿਆਰ ਹੋਣਗੇ ਅਰਬੀ ਦੇ, ਅਤੇ ਬਹੁਤ ਹੀ ਜਲਦੀ ਬਣ ਜਾਂਦੇ ਨੇ ਪਕੌੜੇ। ਅਤੇ ਆਪਾਂ ਸਾਰੀ ਅਰਬੀ ਨੂੰ ਹੁਣ ਇਸੇ ਤਰ੍ਹਾਂ ਛਿੱਲ ਲਿਆ ਹੈ ਅਤੇ ਸਾਡੀ ਜੋ ਅਰਬੀ ਹੈ ਛਿੱਲ ਕੇ ਰੈਡੀ ਹੋ ਗਈ ਹੈ ਪਕੌੜੇ ਬਣਾਉਣ ਦੇ ਲਈ। ਅਤੇ ਆਪਾਂ ਹੁਣ ਇਹਦੀ ਪ੍ਰੈਪਰੇਸ਼ਨ ਕਰਦੇ ਹਾਂ ਇਹਦਾ ਬੈਟਰ ਬਣਾਉਣ ਦੇ ਲਈ। ਅਤੇ ਆਪਾਂ ਇਹਦਾ ਬੈਟਰ ਬਣਾਉਣ ਦੇ ਲਈ ਨਾ ਸਭ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਲਸਣ ਲਿਆ ਹੈ ਅਤੇ ਉਸ ਤੋਂ ਬਾਅਦ ਅਦਰਕ ਲਿਆ ਹੈ ਅਤੇ ਹਰੀਆਂ ਮਿਰਚਾਂ ਲਈਆਂ ਨੇ। ਆਪਾਂ ਤਿੰਨਾਂ ਦੀ ਪੇਸਟ ਬਣਾ ਲੈਣੀ ਇੱਕ ਸਮੂਥ ਜਿਹੀ। ਅਤੇ ਮਿਕਸਿੰਗ ਜਾਰ ਦੇ ਵਿੱਚ ਮੈਂ ਜੋ ਸਾਡਾ ਲਸਣ ਪਾ ਲੈਣਾ ਹੈ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜੋ ਅਦਰਕ ਹੈ ਨਾ, ਉਹਨੂੰ ਪਹਿਲਾਂ ਥੋੜ੍ਹਾ ਥੋੜ੍ਹਾ ਕੱਟ ਲੈ ਲੈਣਾ ਮਿਕਸਿੰਗ ਜਾਰ ਦੇ ਵਿੱਚ ਪਾ ਆਪਾਂ ਪੇਸਟ ਬਣਾਉਣ ਦੇ ਲਈ। ਅਤੇ ਆਪਾਂ ਅਦਰਕ ਨੂੰ ਵੀ ਕੱਟ ਲਿਆ ਅਤੇ ਉਸ ਤੋਂ ਬਾਅਦ ਜਿਹੜੀਆਂ ਹਰੀਆਂ ਮਿਰਚਾਂ ਨੇ ਉਹਨਾਂ ਦੀਆਂ ਵੀ ਡੰਡੀਆਂ ਉਤਾਰ ਕੇ ਨਾ ਆਪਾਂ ਨੂੰ ਕੱਟ ਕੇ ਅਤੇ ਇਹਦੇ ਵਿੱਚ ਪਾ ਦੇਣਾ ਮਿਕਸਿੰਗ ਜਾਰ ਦੇ ਵਿੱਚ। ਅਤੇ ਆਪਾਂ ਇਹਦਾ ਨਾ ਬਹੁਤ ਸਮੂਥ ਜਿਹੇ ਵਾਲਾ ਪੇਸਟ ਤਿਆਰ ਕਰ ਲੈਣਾ। ਇਸ ਤਰ੍ਹਾਂ ਨਾਲ ਸਾਡੇ ਜੋ ਅਰਬੀ ਦੇ ਪਕੌੜੇ ਨੇ ਨਾ ਬਹੁਤ ਹੀ ਟੇਸਟੀ ਬਣਨਗੇ। ਤੁਸੀਂ ਮਿਰਚ ਦੀ ਕੁਆਂਟਿਟੀ ਘੱਟ ਜਾਂ ਵੱਧ ਵੀ ਕਰ ਸਕਦੇ ਹੋ, ਅਗਰ ਜ਼ਿਆਦਾ ਸਪਾਈਸੀ ਨਹੀਂ ਖਾਂਦੇ ਹੋ ਨਾ ਤਾਂ ਹਰੀ ਮਿਰਚ ਘੱਟ ਵੀ ਪਾ ਸਕਦੇ ਹੋ। ਅਤੇ ਆਪਾਂ ਇਹਦੀ ਬਹੁਤ ਅੱਛੀ ਜਿਹੀ ਇੱਕ ਪੇਸਟ ਬਣਾ ਲਈ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਨਾ ਵਿੱਚ ਵੇਸਣ ਪਾਵਾਂਗੇ। ਅਤੇ ਮੈਂ ਇਹਦੇ ਵਿੱਚ ਇੱਕ ਜੋ ਵੱਡਾ ਸਰਵਿਸ ਸਪੂਨ ਹੁੰਦਾ ਹੈ ਨਾ, ਵੱਡਾ ਵਾਲਾ ਸਰਵਿਸ ਸਪੂਨ ਭਰ ਕੇ ਇਹਦੇ ਵਿੱਚ ਵੇਸਣ ਦਾ ਪਾ ਰਹੀ ਹਾਂ। ਤਕਰੀਬਨ ਦੋ ਵੱਡੇ ਚਮਚ ਹੋਣਗੇ ਨਾ, ਅਤੇ ਤੁਸੀਂ ਇਹਦੇ ਵਿੱਚ ਵੇਸਣ ਆਪਣੇ ਹਿਸਾਬ ਦੇ ਨਾਲ ਪਾ ਲੈਣਾ ਹੈ। ਉਸ ਤੋਂ ਬਾਅਦ ਇੱਕ ਚੌਥਾਈ ਛੋਟਾ ਚਮਚ ਲਾਲ ਮਿਰਚ ਦਾ ਪਾਊਡਰ ਪਾਇਆ ਹੈ। ਹੁਣ ਆਪਾਂ ਇਹਦੇ ਵਿੱਚ ਅਜਵਾਇਨ ਪਾਵਾਂਗੇ। ਇੱਕ ਛੋਟਾ ਚਮਚ ਭਰ ਕੇ ਮੈਂ ਇਹਦੇ ਵਿੱਚ ਜੋ ਸਾਬਤ ਅਜਵਾਇਨ ਹੈ ਨਾ ਉਹ ਪਾ ਲਈ ਹੈ। ਮੈਂ ਅੱਧਾ ਅੱਧਾ ਚਮਚ ਕਰਕੇ ਪਾਈ ਹੈ, ਤਕਰੀਬਨ ਇੱਕ ਚਮਚ ਹੋਏਗੀ ਅਜਵਾਇਨ। ਅਤੇ ਇੱਕ ਚੌਥਾਈ ਛੋਟਾ ਚਮਚ ਹੈ ਸਾਬਤ ਜੀਰੇ ਦਾ ਆਪਾਂ ਪਾ ਲਿਆ ਹੈ। ਅਤੇ ਅੱਧਾ ਛੋਟਾ ਚਮਚ ਭਰ ਕੇ ਮੈਂ ਇਹਦੇ ਵਿੱਚ ਆਮਚੂਰ ਪਾ ਰਹੀ ਹਾਂ, ਤੁਸੀਂ ਇਹਦੀ ਜਗ੍ਹਾ ਚਾਟ ਮਸਾਲਾ ਵੀ ਪਾ ਸਕਦੇ ਹੋ। ਅਤੇ ਇੱਕ ਛੋਟਾ ਚਮਚ ਭਰ ਕੇ ਆਪਾਂ ਨਮਕ ਦਾ ਪਾ ਲਿਆ ਹੈ। ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਆਪਾਂ ਇਹਨੂੰ ਚਲਾ ਲੈਣਾ ਹੈ ਗ੍ਰਾਈਂਡਰ ਦੇ ਵਿੱਚ, ਤਾਂ ਜੋ ਸਾਰੇ ਮਸਾਲੇ ਨੇ ਚੰਗੀ ਤਰ੍ਹਾਂ ਵੇਸਣ ਦੇ ਨਾਲ ਮਿਕਸ ਹੋ ਜਾਣ ਅਤੇ ਇੱਕ ਸਮੂਥ ਜਿਹਾ ਬੈਟਰ ਬਣ ਜਾਵੇ। ਇਸ ਤਰ੍ਹਾਂ ਦੇ ਨਾਲ ਨਾ ਬਹੁਤ ਹੀ ਚੰਗੀ ਤਰ੍ਹਾਂ ਵੇਸਣ ਵੀ ਮਿਕਸ ਹੋ ਜਾਏਗਾ ਅਤੇ ਸਾਰੇ ਮਸਾਲੇ ਵੀ। ਅਤੇ ਆਪਾਂ ਇਹਦਾ ਥਿੱਕ ਜਿਹਾ ਜੋ ਪੇਸਟ ਹੈ ਨਾ ਉਹ ਬਣਾ ਲਈਏ। ਥਿੱਕ ਬੈਟਰ ਹੋਣਾ ਚਾਹੀਦਾ, ਪਤਲਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਅਰਬੀ ਦੇ ਉੱਤੇ ਕੋਟ ਨਹੀਂ ਹੋਏਗਾ। ਥੋੜ੍ਹੇ ਜਿਹੇ ਆਪਾਂ ਅਰਬੀ ਨੂੰ ਇਸ ਤਰ੍ਹਾਂ ਹਲਕਾ ਜਿਹਾ ਪਹਿਲੇ ਪ੍ਰੈਸ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਜੋ ਆਪਾਂ ਆਪਣਾ ਬੈਟਰ ਬਣਾ ਕੇ ਰੱਖਿਆ ਹੈ ਨਾ, ਉਹ ਉਬਲੀ ਹੋਈ ਆਪਾਂ ਜਿਹੜੀ ਆਪਣੀ ਅਰਬੀ ਹੈ ਉਹਦੇ ਉੱਤੇ ਸਾਰੇ ਨੂੰ ਪਾ ਦੇਣਾ ਹੈ। ਤੁਸੀਂ ਦੇਖ ਸਕਦੇ ਹੋ ਬੈਟਰ ਬਹੁਤ ਜ਼ਿਆਦਾ ਪਤਲਾ ਨਹੀਂ ਹੈ, ਮੈਂ ਕਾਫੀ ਥਿੱਕ ਰੱਖਿਆ। ਹਲਕਾ ਜਿਹਾ ਪਾਣੀ ਪਾ ਕੇ ਤੇ ਆਪਾਂ ਇਹਦਾ ਜੋ ਬੈਟਰ ਬਣਾਇਆ ਸੀ ਤੇ ਉਹਨੂੰ ਆਪਾਂ ਇਹਦੇ ਉੱਤੇ ਚੰਗੀ ਤਰ੍ਹਾਂ ਕੋਟ ਕਰ ਲੈਣਾ। ਪ੍ਰੋਪਰ ਇਹਦੇ ਉੱਤੇ ਜੋ ਬੈਟਰ ਹੈ ਨਾ, ਕੋਟ ਹੋ ਜਾਣਾ ਚਾਹੀਦਾ ਹੈ। ਇਸ ਕਰਕੇ ਆਪਾਂ ਉਹਨੂੰ ਥੋੜ੍ਹਾ ਜਿਹਾ ਸੰਘਣਾ ਹੀ ਰੱਖਿਆ ਹੈ ਤੇ ਸਾਰਾ ਚੰਗੀ ਤਰ੍ਹਾਂ ਆਪਾਂ ਕੋਟ ਕਰ ਲਿਆ ਅਰਬੀ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਪੂਰਾ ਲੱਗ ਗਿਆ। ਤੇ ਹੁਣ ਆਪਾਂ ਪਕੌੜੇ ਬਣਾਉਣ ਦੇ ਲਈ ਨਾ ਸਭ ਤੋਂ ਪਹਿਲਾਂ ਤੇਲ ਗਰਮ ਕਰ ਲੈਂਦੇ ਹਾਂ ਕੜਾਈ ਦੇ ਵਿੱਚ। ਮੈਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਕੜਾਈ ਵਿੱਚ ਪਾ ਕੇ ਉਹਨੂੰ ਗਰਮ ਹੋਣ ਲਈ ਰੱਖ ਦਿੱਤਾ ਗੈਸ 'ਤੇ। ਜਦੋਂ ਹੀ ਤੇਲ ਪ੍ਰੋਪਰ ਪੂਰਾ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਫਿਰ ਆਪਾਂ ਜੋ ਅਰਬੀ ਹੈ ਨਾ ਆਪਣੀ ਕੋਟਡ ਹੋਈ ਬੈਟਰ ਦੇ ਨਾਲ, ਉਹਨੂੰ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਇਸ ਤਰ੍ਹਾਂ ਲਗਾਤਾਰ ਪਾਉਂਦੇ ਜਾਣਾ ਹੈ ਕੜ ਗਰਮ ਤੇਲ ਦੇ ਵਿੱਚ। ਸਾਰੇ ਪਕੌੜੇ ਇਸੇ ਤਰ੍ਹਾਂ ਹੀ ਆਪਾਂ ਬਣਾ ਲਵਾਂਗੇ। ਜਿੰਨੇ ਇੱਕ ਵਾਰ 'ਚ ਆਉਂਦੇ ਨੇ, ਆਪਾਂ ਪਹਿਲਾਂ ਉਹ ਫਰਾਈ ਕਰ ਲੈਂਦੇ ਹਾਂ ਤੇ ਇਹਨਾਂ ਨੂੰ ਆਪਾਂ ਡੀਪ ਫਰਾਈ ਕਰਨਾ ਹੈ। ਪੂਰੇ ਸਰ੍ਹੋਂ ਦੇ ਤੇਲ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਹਨੂੰ ਡੀਪ ਫਰਾਈ ਕਰ ਲੈਂਦੇ ਹਾਂ, ਜਦੋਂ ਤੱਕ ਕਿ ਇਹਨਾਂ ਦਾ ਜਿਹੜਾ ਕਲਰ ਹੈ ਬਹੁਤ ਵਧੀਆ ਗੋਲਡਨ ਬਰਾਊਨ ਕਲਰ ਵਿੱਚ ਨਹੀਂ ਆ ਜਾਂਦੇ। ਆਪਾਂ ਇਹਨਾਂ ਦੀ ਇਸੇ ਤਰ੍ਹਾਂ ਸਾਈਡ ਬਦਲਦੇ ਰਵਾਂਗੇ ਤਾਂ ਜੋ ਜਿਹੜੇ ਸਾਡੇ ਪਕੌੜੇ ਨੇ ਨਾ, ਸਾਰੀ ਸਾਈਡਾਂ ਤੋਂ ਚੰਗੀ ਤਰ੍ਹਾਂ ਕਰਾਰੇ ਹੋ ਜਾਣ ਤੇ ਕੁੱਕ ਹੋ ਜਾਣ। ਤੇ ਆਪਾਂ ਇਹਨਾਂ ਨੂੰ ਬਿਲਕੁਲ ਬਰਾਊਨ ਹੋਣ ਤੱਕ ਫਰਾਈ ਕਰਨਾ ਹੈਗਾ ਹੈ। ਕ੍ਰਿਸਪ ਹੋ ਜਾਣੇ ਚਾਹੀਦੇ ਨੇ। ਤੁਸੀਂ ਦੇਖ ਸਕਦੇ ਹੋ ਸਾਡੇ ਪਕੌੜਿਆਂ ਦਾ ਬਹੁਤ ਵਧੀਆ ਬਰਾਊਨ ਕਲਰ ਦੇ ਵਿੱਚ ਫਰਾਈ ਹੋ ਰਹੇ ਨੇ। ਬਹੁਤ ਚੰਗੀ ਤਰ੍ਹਾਂ ਸਾਡੇ ਜੋ ਪਕੌੜੇ ਨੇ ਫਰਾਈ ਹੋ ਗਏ ਨੇ ਬਹੁਤ ਵਧੀਆ ਕਲਰ ਦੇ ਵਿੱਚ ਤੇ ਕਰਾਰੇ ਵੀ ਹੋ ਗਏ ਨੇ, ਕ੍ਰਿਸਪ ਤੇ ਪਰਫੈਕਟਲੀ ਫਰਾਈ ਹੋ ਗਏ ਨੇ। ਆਪਾਂ ਨੂੰ ਹੁਣ ਇਹਨਾਂ ਨੂੰ ਨਾ ਨਿਕਾਲ ਲਵਾਂਗੇ ਕਿਸੇ ਵੀ ਟਿਸ਼ੂ ਪੇਪਰ ਦੇ ਉੱਤੇ। ਚੰਗੀ ਤਰ੍ਹਾਂ ਪਹਿਲਾਂ ਇਹਨਾਂ ਨੂੰ ਸਾਰੇ ਪਕੌੜਿਆਂ ਨੂੰ ਨਿਕਾਲ ਲੈਣਾ ਹੈ। ਬਹੁਤ ਵਧੀਆ ਫਰਾਈ ਹੋ ਗਏ ਨੇ, ਬਹੁਤ ਵਧੀਆ ਕਲਰ ਆਇਆ, ਤੁਸੀਂ ਦੇਖ ਸਕਦੇ ਹੋ, ਤੇ ਕਿੰਨੇ ਕ੍ਰਿਸਪ ਸਾਡੇ ਅਰਬੀ ਦੇ ਪਕੌੜੇ ਬਣ ਕੇ ਰੈਡੀ ਹੋ ਗਏ ਨੇ। ਬਿਲਕੁਲ ਪੰਜਾਬੀ ਸਟਾਈਲ ਸਾਡੇ ਕਰਾਰੇ ਚਟਪਟੇ ਅਰਬੀ ਦੇ ਪਕੌੜੇ ਰੈਡੀ ਹੋ ਗਏ ਨੇ। ਇਹਨਾਂ ਨੂੰ ਹਰੀ ਚਟਨੀ ਜਾਂ ਟਮੈਟੋ ਕੈਚਅਪ ਨਾਲ ਤੁਸੀਂ ਸਰਵ ਕਰ ਸਕਦੇ ਹੋ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਤੋਂ ਦੱਸਣਾ ਕਿ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ। ਤੇ ਇਸੇ ਤਰ੍ਹਾਂ ਦੀ ਮੇਰੀ ਹੋਰ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਗਰ ਤੁਸੀਂ ਹੁਣ ਤੱਕ ਨਹੀਂ ਕੀਤਾ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।